ਅੱਜ ਪਿੰਡ ਰੈਸੀਆਣੇ 'ਚ ਗੁਰਦਿਆਲ ਪੈਲੇਸ ਦੇ ਵਿੱਚ ਬੀਜੇਪੀ ਦੀ ਰੈਲੀ, ਵਰਕਰ ਮੀਟਿੰਗ ਸੀ। ਉਹ ਮੀਟਿੰਗ ਦੇ ਵਿੱਚ ਕੁਝ ਕਿਸਾਨ ਜਥੇਬੰਦੀਆਂ ਨੇ ਬਾਹਰ ਛੱਤ ਦੇ ਉੱਪਰ ਅ, ਰੋਸ ਮੁਜ਼ਾਹਰਾ ਕੀਤਾ, ਕਾਲੇ ਝੰਡੇ ਲੈ ਕੇ ਕਾਲੇ ਝੰਡੇ ਵਿਖਾਏ ਨੇ। ਪੁਲਿਸ ਵੱਲੋਂ ਇਸ ਸੰਬੰਧ ਵਿੱਚ ਪੁਖਤਾ ਅਰੇਂਜਮੈਂਟ ਕੀਤੇ ਗਏ ਸੀ, ਸਭ ਕੁਝ ਪੀਸਫੁਲ ਖਤਮ ਹੋ ਗਿਆ ਜੀ।
ਕੋਈ ਮਾੜੀ ਘਟਨਾ ਵਿਚਾਰ ਮਾੜੀ ਘਟਨਾ ਵਿਚਾਰਿਆ ਕੋਈ?
ਹਾਂਜੀ। ਹਾਂਜੀ ਜੀ, ਬਿਲਕੁਲ ਬਚਾ।
ਓਕੇ।
ਕਰਦੇ ਨੇ ਹਰ ਇੱਕ ਪ੍ਰੋਗਰਾਮ।
ਅੱਜ ਪੰਜਾਬ ਦੇ ਕਿਸਾਨ ਸਮਝ ਚੁੱਕੇ ਹੈ ਕਿ ਜਿਹੜੇ ਇਹ ਅਖੌਤੀ ਕਿਸਾਨ ਲੀਡਰ ਬਣੇ ਆ, ਇਹ ਗੁੰਮਰਾਹ ਕਰ ਰਹੇ ਹੈ। ਤੁਹਾਡੇ ਜ਼ਰੀਏ ਮੈਂ ਪੰਜਾਬ ਦੇ ਇਹਨਾਂ ਲੀਡਰਾਂ ਨੂੰ ਵੀ ਬੇਨਤੀ ਕਰਦਾ ਕਿ ਪੰਜਾਬ ਹੀ ਹਿੰਦੁਸਤਾਨ ਦੇ ਵਿੱਚ ਇੱਕ ਉਹ ਸੂਬਾ ਹੈ ਜਿੱਥੇ ਐਮਐਸਪੀ ਕਣਕ ਤੇ ਵੀ ਹੈ ਤੇ ਝੋਨੇ ਤੇ ਵੀ ਹੈ। ਹਰ ਛੇ ਮਹੀਨੇ ਬਾਅਦ ਚਾਲੀ ਹਜ਼ਾਰ ਕਰੋੜ ਰੁਪਇਆ ਪੰਜਾਬ ਦੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਝੋਨੇ ਦਾ ਆਉਂਦਾ ਹੈ ਤੇ ਕੋਈ ਇਹੋ ਜਿਹਾ ਦਾਣਾ ਨਹੀਂ ਝੋਨੇ ਦਾ, ਕਣਕ ਦਾ ਜਿਹੜਾ ਚੁੱਕਿਆ ਨਹੀਂ ਜਾਂਦਾ। ਤੇ ਜਿਹੜੀ ਐਮਐਸਪੀ ਦੀ ਮੰਗ ਕਰਦੇ ਆ, ਦੇਸ਼ ਲਈ ਕਰਦੇ ਆ। ਮੈਂ ਪੰਜਾਬ ਦੇ ਕਿਸਾਨਾਂ ਨੂੰ ਕਹਿਣਾ ਚਾਹੁੰਦਾ, ਜਿੱਦਣ ਦੇਸ਼ 'ਚ ਐਮਐਸਪੀ ਲਾਗੂ ਹੋ ਗਈ, ਆਪਣੇ ਵੀਰੋ ਦਾਣੇ ਕਿਸੇ ਨੇ ਨਹੀਂ ਚੁੱਕਣੇ। ਫਿਰ ਦਾਣੇ ਮੱਧ ਪ੍ਰਦੇਸ਼, ਯੂਪੀ ਵਾਲਿਆਂ ਦੇ ਚੁੱਕੇ ਜਾਣੇ। ਆਪਣੇ ਤਾਂ ਦਾਣੇ ਵੀ ਚੁੱਕੇ ਜਾ ਰਹੇ ਹੈ, ਐਮਐਸਪੀ ਵੀ ਆਪਾਂ ਨੂੰ ਮਿਲ ਰਹੀ ਹੈ, ਡਬਲ ਆਪਣੀ ਇਨਕਮ ਵੀ ਹੋ ਗਈ ਹੈ, ਕਿਸਾਨਾਂ ਦੇ ਖਾਤਿਆਂ 'ਚ ਵੀ ਪੈਸੇ ਆ ਰਹੇ ਹੈ। ਅੱਜ ਦੇਸ਼ ਦੇ ਵਿੱਚ ਫਰਟੀਲਾਈਜ਼ਰ, ਯੂਰੀਆ ਦੇਖੋ ਕਿੰਨੀਆਂ ਕੀਮਤਾਂ ਵੱਧ ਗਈਆਂ, ਉਹ ਵੀ ਸਬਸਿਡਾਈਜ਼ ਰੇਟ ਤੇ ਆ ਰਿਹਾ। ਨਵੀਆਂ ਟੈਕਨੀਕਾਂ, ਨਵੀਆਂ ਸਕੀਮਾਂ ਵੀ ਮੋਦੀ ਸਾਹਿਬ ਲੈ ਕੇ ਆ ਰਹੇ ਹੈ। ਤੇ ਨਵਾਂ ਜਿਹੜਾ ਆਉਣ ਵਾਲਾ ਸਾਡਾ ਮੈਨੀਫੈਸਟੋ ਹੈ, ਮੋਦੀ ਸਾਹਿਬ ਦੀ ਜਿਹੜੀ ਸੋਚ ਹੈ ਉਹ ਇਹੀ ਹੈ ਕਿ ਆਉਣ ਵਾਲਾ ਸਮਾਂ ਨੌਜਵਾਨ ਦਾ, ਕਿਸਾਨ ਦਾ, ਗਰੀਬ ਦਾ ਤੇ ਭੈਣਾਂ ਦਾ ਹਿੰਦੁਸਤਾਨ ਦੇ ਵਿੱਚ।
ਆਮ ਪਾਰਟੀ ਵੀ ਤੁਹਾਡਾ ਵਿਰੋਧ ਕਰ ਰਹੀ ਹੈ ਵੀ ਦਿੱਲੀ ਜਿਹੜਾ
ਐਕਸੀਡੈਂਟ ਦੇ ਖਲੋਤੇ ਆ। ਇੱਥੇ ਜਿਹੜਾ ਪੈਲਸ ਵਿੱਚ ਬੀਜੇਪੀ ਸਰਕਾਰ ਵੱਲੋਂ ਰੈਲੀ ਰੱਖੀ ਗਈ ਆ, ਇਸ ਰੈਲੀ ਦੇ ਵਿਰੋਧ ਦੇ ਵਿੱਚ, ਕਿਉਂਕਿ ਸਾਡੇ ਜਿਹੜੇ ਦੋ ਫਾਰਮ ਆ, ਉਹਨਾਂ ਦੋਵਾਂ ਫਾਰਮਾਂ ਵੱਲੋਂ ਜਿਹੜੀ ਆ ਤਿੰਨ ਦੋ ਢਾਈ ਮਹੀਨੇ ਹੋ ਗਏ ਲਗਾਤਾਰ ਸਾਨੂੰ ਬਾਰਡਰਾਂ ਤੇ ਡਟਿਆਂ ਨੂੰ, ਅਤੇ ਨਾ ਮੋਦੀ ਸਰਕਾਰ ਸਾਨੂੰ ਗਾੜੀ ਜਾਣ ਦਿੱਤਾ ਵਾ। ਇਸ ਕਰਕੇ ਅਸੀਂ ਕਹਿੰਦੇ ਜੇ ਦਿੱਲੀ ਤੁਹਾਡੀ ਆ ਤੇ ਪੰਜਾਬ ਸਾਡਾ ਵਾ, ਭਾਰਤ ਸਾਡਾ ਵਾ, ਤੁਹਾਡਾ ਕੋਈ ਅਧਿਕਾਰ ਨਹੀਂ ਬਣਦਾ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਇੱਥੇ ਆਣ ਕੇ ਰੈਲੀ ਕਰੋ। ਤੁਸੀਂ ਜਿਸ ਤਰ੍ਹਾਂ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਅਸੀਂ ਤੁਹਾਨੂੰ ਪੰਜਾਬ 'ਚ ਨਹੀਂ ਵੜਨ ਦੇਣਾ। ਇਹ ਰੈਲੀਆਂ ਬੰਦ ਕਰਾਉਣ ਵਾਸਤੇ, ਇਹਨਾਂ ਨੂੰ ਸਵਾਲ ਜਵਾਬ ਕਰਾਉਣ ਵਾਸਤੇ ਅਸੀਂ ਇੱਥੇ ਪਹੁੰਚੇ।
ਜਦੋਂ ਪਾਰਲੀਮੈਂਟ ਇਲੈਕਸ਼ਨ ਆ ਰਹੀ ਹੈ, ਇਹਨਾਂ ਪੂਰਾ ਫੁੱਲ ਘਿਰਾਓ ਆ।
ਇਹਨਾਂ ਦਾ ਜੀ ਦੇਖੋ, ਅਸੀਂ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆਪ ਜੀ ਦੇ ਮਾਧਿਅਮ ਰਾਹੀਂ ਵੀ ਪੰਜ ਸਾਲ ਹੀ ਰਹਿ ਗਏ ਆ। ਅਸੀਂ ਐਮਐਸਪੀ ਗਰੰਟੀ ਕਾਨੂੰਨ ਮੰਗਿਆ, ਮਨਰੇਗਾ ਦੀ ਦਿਹਾੜੀ ਦੀ ਗੱਲ ਕੀਤੀ ਆ, ਕਿਸਾਨ ਮਜ਼ਦੂਰ ਦਾ ਸਮੁੱਚਾ ਕਰਜ਼ਾ ਮਾਫ ਕਰਨ ਦੀ ਗੱਲ ਕੀਤੀ ਆ। ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਤਿੰਨ ਚਾਰ ਮੀਟਿੰਗਾਂ ਕੇਂਦਰੀ ਮੰਤਰੀ ਨਾਲ ਹੋਈਆਂ ਵਾ, ਪਰ ਕੋਈ ਸਵਾਲ ਜਵਾਬ ਨਹੀਂ। ਕਿਹੜੇ ਲਾਰੇ ਦੇ ਹਿਸਾਬ ਨਾਲ, ਕਿਹੜਾ ਮੈਨੀਫੈਸਟੋ, ਕਿਹੜਾ ਚੋਣ ਮਨੋਰਥ ਲਾਉਣਗੇ, ਮਨੋਰਥ ਪੱਤਰ ਲਿਆਉਣਗੇ ਜਿਹਦੇ ਨਾਲ ਉਹਨਾਂ ਇਲੈਕਸ਼ਨ ਲੜਨੇ ਆ? ਕਿਉਂਕਿ ਇਹ ਤੇ ਆਲਰੇਡੀ ਰਹਿ ਚੁੱਕੇ ਆ। ਜੇ ਪੰਜ ਸਾਲ ਦੇ ਵਿੱਚ ਕੁਝ ਨਹੀਂ ਕਰ ਸਕੇ ਤੇ ਫਿਰ ਗਾਂਹ ਵੀ ਕੁਝ ਨਹੀਂ ਕਰ ਸਕਣਗੇ, ਜਿਹਦਾ ਕਰਕੇ ਅੱਜ ਨਹੀਂ ਕੱਲ੍ਹ ਨਹੀਂ, ਜਿਹੜੇ ਵੀ ਪਿੰਡ, ਜਿਹੜੀ ਵੀ ਬੈਕ ਤੇ ਇਹ ਆਪਣਾ ਪ੍ਰੋਗਰਾਮ ਰੱਖਣਗੇ, ਬਰਾਬਰ ਤੇ ਪ੍ਰੋਗਰਾਮ ਰੱਖ ਕੇ ਇਹਨਾਂ ਦਾ ਵਿਰੋਧ ਕਰਾਂਗੇ ਤੇ ਇਹਨਾਂ ਨੂੰ ਕਿਤੇ ਵੀ ਪਿੰਡਾਂ 'ਚ ਵੜਨ ਨਹੀਂ ਦੇਵਾਂਗੇ।